ਖਬਰ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀ ਜਾਗੀਰ ਕੌਰ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇਸ ਖਬਰ ਨੂੰ ਲੈ ਕੇ ਸੁਖਪਾਲ ਖਹਿਰਾ ਆਪਣੇ ਟਵੀਟ ਦੇ ਉੱਤੇ ਇੱਕ ਟਵੀਟ ਕਰਦੇ ਨੇ ਤੇ ਉਹਨਾਂ ਉਹ ਕਹਿੰਦੇ ਨੇ ਕਿ ਭਗਵੰਤ ਮਾਨ ਅਤੇ ਬੀਬੀ ਜਾਗੀਰ ਕੌਰ ਦਰਮਿਆਨ ਭੁਲੱਥ ਵਿੱਚ ਹੋਏ ਅਨੈਤਿਕ ਗੱਠਜੋੜ ਦਾ ਖੁਲਾਸਾ ਹੋ ਗਿਆ। ਭੁਲੱਥ ਵਿੱਚ ਉਹ ਕਾਂਗਰਸ ਖਿਲਾਫ ਇਸ ਸਮਝੌਤੇ ਤੇ ਇਕੱਠੇ ਹੋ ਹੋਏ ਹਨ ਕਿ ਜੇਕਰ ਜ਼ਿਮਨੀ ਚੋਣ ਆਉਂਦੀ ਹੈ ਤਾਂ ਬੀਬੀ ਜਾਗੀਰ ਕੌਰ ਦਾ ਜਵਾਈ ਭੁਪਿੰਦਰ ਸਿੰਘ ਆਪ ਦਾ ਉਮੀਦਵਾਰ ਹੋਵੇਗਾ, ਕਿਉਂਕਿ ਇਸ ਗੁਪਤ ਸਮਝੌਤੇ ਤਹਿਤ ਉਸਨੇ ਸਾਰੀਆਂ ਅਕਾਲੀ ਵੋਟਾਂ ਆਪ ਨੂੰ ਪਵਾ ਦਿੱਤੀਆਂ ਹਨ। ਮੇਰਾ ਇਹ ਬਿਆਨ ਹੋਰ ਪੁਖਤਾ ਹੋ ਜਾਵੇਗਾ ਜਦ ਭੁਲੱਥ ਵਿੱਚੋਂ ਪਹਿਲੀ ਵਾਰ ਸੈਡ ਦੇ ਉਮੀਦਵਾਰ ਦੀ ਇਤਿਹਾਸਕ ਜ਼ਮਾਨਤ ਜ਼ਬਤ ਹੋਵੇਗੀ। ਇਹ ਖਹਿਰਾ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਟਵੀਟ ਕਰਦੇ ਹਨ ਤੇ ਉਹਨਾਂ ਨੇ ਭਗਵੰਤ ਮਾਨ ਤੇ ਬੀਬੀ ਜਾਗੀਰ ਕੌਰ ਦੀ ਫੋਟੋ ਲਗਾ ਕੇ ਸਪੈਸ਼ਲ ਇਹ ਟਵੀਟ ਆਪਣੇ ਟਵਿੱਟਰ ਦੇ ਉੱਤੇ ਪੋਸਟ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਇਹ ਜਿਹੜੀ ਗੱਲਬਾਤ ਹੈ ਸਾਰੀ ਉਦੋਂ ਸੱਚ ਹੋਵੇਗੀ ਜਦੋਂ ਆਪ ਦੇ ਉਮੀਦਵਾਰ ਜਦੋਂ ਸੈਡ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਜਾਵੇਗੀ ਤੇ ਆਪ ਦਾ ਉਮੀਦਵਾਰ ਜਿੱਤੇਗਾ। ਉਹਨਾਂ ਦਾ ਇਹੀ ਕਹਿਣਾ ਕਿ ਭਗਵੰਤ ਮਾਨ ਅਤੇ ਬੀਬੀ ਜਾਗੀਰ ਕੌਰ ਦਰਮਿਆਨ ਭੁਲੱਥ ਵਿੱਚ ਹੋਏ ਅਨੈਤਿਕ ਗੱਠਜੋੜ ਦਾ ਖੁਲਾਸਾ ਹੋ ਗਿਆ। ਭੁਲੱਥ ਵਿੱਚ ਉਹ ਕਾਂਗਰਸ ਖਿਲਾਫ ਇਸ ਸਮਝੌਤੇ ਤੇ ਇਕੱਠੇ ਹੋ ਹੋਏ ਹਨ ਕਿ ਜੇਕਰ ਜ਼ਿਮਨੀ ਚੋਣ ਆਉਂਦੀ ਹੈ ਤਾਂ ਬੀਬੀ ਜਾਗੀਰ ਕੌਰ ਦਾ ਜਵਾਈ ਭੁਪਿੰਦਰ ਸਿੰਘ ਆਪ ਦਾ ਉਮੀਦਵਾਰ ਹੋਵੇਗਾ, ਕਿਉਂਕਿ ਇਸ ਗੁਪਤ ਸਮਝੌਤੇ ਤਹਿਤ ਉਸਨੇ ਸਾਰੀਆਂ ਅਕਾਲੀ ਵੋਟਾਂ ਆਪ ਨੂੰ ਪਵਾ ਦਿੱਤੀਆਂ ਹਨ। ਮੇਰਾ ਇਹ ਬਿਆਨ ਹੋਰ ਪੁਖਤਾ ਹੋ ਜਾਵੇਗਾ ਜਦ ਭੁਲੱਥ ਵਿੱਚੋਂ ਪਹਿਲੀ ਵਾਰ ਸੈਡ ਦੇ ਉਮੀਦਵਾਰ ਦੀ ਇਤਿਹਾਸਕ ਜ਼ਮਾਨਤ ਜ਼ਬਤ ਹੋਵੇਗੀ। ਇਹ ਖਹਿਰਾ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਟਵੀਟ ਕਰਦੇ ਹਨ ਤੇ ਉਹਨਾਂ ਨੇ ਭਗਵੰਤ ਮਾਨ ਤੇ ਬੀਬੀ ਜਾਗੀਰ ਕੌਰ ਦੀ ਫੋਟੋ ਲਗਾ ਕੇ ਸਪੈਸ਼ਲ ਇਹ ਟਵੀਟ ਆਪਣੇ ਟਵਿੱਟਰ ਦੇ ਉੱਤੇ ਪੋਸਟ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਇਹ ਜਿਹੜੀ ਗੱਲਬਾਤ ਹੈ ਸਾਰੀ ਉਦੋਂ ਸੱਚ ਹੋਵੇਗੀ ਜਦੋਂ ਆਪ ਦੇ ਉਮੀਦਵਾਰ ਜਦੋਂ ਸੈਡ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਜਾਵੇਗੀ ਤੇ ਆਪ ਦਾ ਉਮੀਦਵਾਰ ਜਿੱਤੇਗਾ। ਉਹਨਾਂ ਦਾ ਇਹੀ ਕਹਿਣਾ ਕਿ ਭਗਵੰਤ ਮਾਨ ਅਤੇ ਬੀਬੀ ਜਾਗੀਰ ਕੌਰ ਦਰਮਿਆਨ ਭੁਲੱਥ ਵਿੱਚ ਹੋਏ ਅਨੈਤਿਕ ਗੱਠਜੋੜ ਦਾ ਖੁਲਾਸਾ ਹੋ ਗਿਆ। ਭੁਲੱਥ ਵਿੱਚ ਉਹ ਕਾਂਗਰਸ ਖਿਲਾਫ ਇਸ ਸਮਝੌਤੇ ਤੇ ਇਕੱਠੇ ਹੋ ਹੋਏ ਹਨ ਕਿ ਜੇਕਰ ਜ਼ਿਮਨੀ ਚੋਣ ਆਉਂਦੀ ਹੈ ਤਾਂ ਬੀਬੀ ਜਾਗੀਰ ਕੌਰ ਦਾ ਜਵਾਈ ਭੁਪਿੰਦਰ ਸਿੰਘ ਆਪ ਦਾ ਉਮੀਦਵਾਰ ਹੋਵੇਗਾ, ਕਿਉਂਕਿ ਇਸ ਗੁਪਤ ਸਮਝੌਤੇ ਤਹਿਤ ਉਸਨੇ ਸਾਰੀਆਂ ਅਕਾਲੀ ਵੋਟਾਂ ਆਪ ਨੂੰ ਪਵਾ ਦਿੱਤੀਆਂ ਹਨ। ਮੇਰਾ ਇਹ ਬਿਆਨ ਹੋਰ ਪੁਖਤਾ ਹੋ ਜਾਵੇਗਾ ਜਦ ਭੁਲੱਥ ਵਿੱਚੋਂ ਪਹਿਲੀ ਵਾਰ ਸੈਡ ਦੇ ਉਮੀਦਵਾਰ ਦੀ ਇਤਿਹਾਸਕ ਜ਼ਮਾਨਤ ਜ਼ਬਤ ਹੋਵੇਗੀ। ਇਹ ਖਹਿਰਾ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਟਵੀਟ ਕਰਦੇ ਹਨ ਤੇ ਉਹਨਾਂ ਨੇ ਭਗਵੰਤ ਮਾਨ ਤੇ ਬੀਬੀ ਜਾਗੀਰ ਕੌਰ ਦੀ ਫੋਟੋ ਲਗਾ ਕੇ ਸਪੈਸ਼ਲ ਇਹ ਟਵੀਟ ਆਪਣੇ ਟਵਿੱਟਰ ਦੇ ਉੱਤੇ ਪੋਸਟ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਇਹ ਜਿਹੜੀ ਗੱਲਬਾਤ ਹੈ ਸਾਰੀ ਉਦੋਂ ਸੱਚ ਹੋਵੇਗੀ ਜਦੋਂ ਆਪ ਦੇ ਉਮੀਦਵਾਰ ਜਦੋਂ ਸੈਡ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋ ਜਾਵੇਗੀ ਤੇ ਆਪ ਦਾ ਉਮੀਦਵਾਰ ਜਿੱਤੇਗਾ। ਉਹਨਾਂ ਦਾ ਇਹੀ ਕਹਿਣਾ।